ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਾਣੀ ਜਿਹੜੇ ਮੁੱਕ ਰਹੇ ਆ, ਸੁੱਕ ਰਹੇ ਆ, ਉਹ ਪਾਣੀਆਂ ਨੂੰ ਸੰਭਾਲਣ ਵਾਸਤੇ ਧਰਤੀ ਹੇਠਲਾ ਪਾਣੀ ਥੱਲੇ ਹੋ ਰਿਹਾ। ਸੋ ਕੁਝ ਮਹੀਨੇ ਪਹਿਲਾਂ ਇੱਥੇ ਉਹਨਾਂ ਨੇ ਉਦਘਾਟਨ ਕੀਤਾ ਸੀ। ਇਹ ਪਾਣੀ ਜਿਹੜਾ ਹੈਗਾ, ਇਹ ਕਿਹੜੀ ਡਰੇਨ ਹੈ? ਛਿੰਬਲੀ ਪਿੰਡ ਤੋਂ ਇੱਥੋਂ ਸ਼ੁਰੂ ਹੋ ਕੇ, ਇਹ ਰੋੜੀ ਸਾਹਿਬ ਦੇ ਇਹਨਾਂ ਦੇ ਏਰੀਆ ਤੋਂ ਸ਼ੁਰੂ ਹੋ ਕੇ, ਇਹ ਫਿਰ ਨਵਾਂ ਸ਼ਹਿਰ ਹੋ ਕੇ, ਫਿਰ ਲੰਗੜੋਆ ਡਰੇਨ ਵਿੱਚ ਹੋ ਕੇ, ਫਿਰ ਇਹ ਚਿੱਟੀ ਵੇਈਂ ਦੇ ਵਿੱਚ ਇਹ ਪਾਣੀ ਅੱਗੇ ਜਾਣਾ। ਸੋ ਇਸ ਪਾਣੀ ਦੇ ਛੱਡਣ ਨਾਲ ਇੱਕ ਤਾਂ ਧਰਤੀ ਹੇਠ ਪਾਣੀ ਰੀਚਾਰਜ ਹੋਊਗਾ, ਇਲਾਕੇ ਨੂੰ ਪਾਣੀ ਮਿਲੂਗਾ। ਦੂਸਰਾ, ਤੁਸੀਂ ਦੇਖਿਆ ਕਿ ਆ ਪਿਛਲੇ ਸਾਲ ਹੜ੍ਹਾਂ ਦੇ ਦਿਨਾਂ ਦੇ ਵਿੱਚ ਇਹ ਸਾਰਾ ਇਲਾਕਾ ਪਾਣੀ 'ਚ ਘਿਰ ਗਿਆ ਸੀ, ਇਸੇ ਕਰਕੇ ਕਿ ਪਾਣੀ ਦੀ ਨਿਕਾਸੀ ਨਹੀਂ ਸੀ। ਉਹਦਾ ਕਾਰਨ ਹੈ ਜਿਹੜੀ ਬਾਈਪਾਸ ਬਣਿਆ, ਉਹਦੇ ਵਿੱਚ ਸਿਰਫ 100 ਕਿਊਸਕ, 70 ਕਿਊਸਕ ਪਾਣੀ ਦੀ ਨਿਕਾਸੀ ਹੈ। ਬਾਕੀ ਸਾਰਾ ਪਾਣੀ ਇਹਦੇ ਪਿਛਲੇ ਬੰਨੇ ਬੈਕ ਇਕੱਠਾ ਹੋ ਕੇ ਸਾਰੀਆਂ ਜ਼ਿਮੀਂਦਾਰਾਂ ਦੀਆਂ ਫਸਲਾਂ ਮਰੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਡਰੇਨ ਵਿਭਾਗ ਆ, ਉੱਥੇ 500 ਕਿਊਸਕ ਦਾ ਜਿਹੜਾ ਹੈਗਾ ਨਿਕਾਸੀ ਵਾਸਤੇ ਉਹ ਜਿਹੜਾ ਆਪਣਾ ਵਿਭਾਗ ਹੈਗਾ ਸੜਕਾਂ ਵਾਲਾ, ਉਹਨਾਂ ਦੇ ਵਾਸਤੇ ਉਹਨਾਂ ਨੂੰ ਕਹਿ ਕੇ ਕਿ ਇੱਥੋਂ ਦੀ 500 ਕਿਊਸਕ ਪਾਣੀ ਦਾ ਨਿਕਾਸ ਹੋਵੇ, ਫਿਰ ਅੱਗੇ ਜਿਹੜੀ ਹੈਗੀ ਹੈ ਡਰੇਨ ਦੀ ਪੂਰੀ ਸਫਾਈ ਹੋ ਕੇ ਤਾਂ ਕਿ ਇਹਦੇ ਵਿੱਚ ਪਾਣੀ 200 ਕਿਊਸਕ ਪਾਣੀ ਚੱਲ ਸਕੇ। ਸੋ ਉਹਦੇ ਵਾਸਤੇ ਅੱਜ ਇਹ ਪਿਛਲੇ ਦਿਨਾਂ ਵਿੱਚ ਵੀ ਆਏ ਸੀ ਤੇ ਕੁਝ ਕੰਮ ਹੋਏ ਆ, ਕੁਝ ਇਹਦੇ ਹਜੇ ਰਹਿੰਦੇ ਆ, ਜਿਹਦੇ ਵਾਸਤੇ ਨਹਿਰੀ ਵਿਭਾਗ, ਡਰੇਨ ਵਿਭਾਗ ਸਾਰੇ ਅਧਿਕਾਰੀ ਆਏ ਆ। ਸੋ ਇਹਨਾਂ ਨਾਲ ਡਿਸਕਸ ਕਰਕੇ ਵੀ ਕੀ ਆਪਾਂ ਹੋਰ ਕਰਨਾ ਜਿਹਦੇ ਨਾਲ ਪਾਣੀ ਜਿਹੜਾ ਹੈਗਾ ਸਮੇਂ ਸਿਰ ਛੱਡਿਆ ਜਾ ਸਕੇ। ਇਹ ਅੱਜ ਇਹੀ ਮੇਨ ਦੇਖਣ ਵਾਸਤੇ ਆਏ ਹਾਂ। ਇਹ ਤਾਂ ਮੁਕੰਮਲ ਆ, ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ। ਹੁਣ ਡਰੇਨ ਵਿਭਾਗ ਦਾ ਕੰਮ ਰਹਿੰਦਾ, ਇੱਕ ਉਹਦੇ ਵਿੱਚ ਪੁਲੀ ਬਣਨ ਵਾਲੀ ਰਹਿੰਦੀ ਹੈ ਤੇ ਇੱਕ ਜਿਹੜੀ ਹਾਈਵੇ ਆ ਉਹਦੇ ਵਿੱਚ ਦੀ ਪਾਣੀ ਦੀ ਨਿਕਾਸੀ ਸਿਰਫ 100 ਕੁ ਕਿਊਸਕ ਦੀ ਆ। ਉੱਥੋਂ ਉਹ ਜਿਹੜਾ ਹੈਗਾ ਪੁਲੀ ਉਹ ਕਦੋਂ ਬਣਦੀ ਆ, ਉਦੋਂ ਤੱਕ ਜਿਹੜਾ ਹੈਗਾ ਮੂਹਰੇ ਅੱਗੇ ਡਰੇਨ ਦੀ ਸਫਾਈ ਕਰਾਉਣ ਵਾਲੀ ਆ। ਉਹ ਪ੍ਰੋਜੈਕਟ ਜਿਹੜਾ ਹੈਗਾ ਕਾਰਜ ਉਹ ਚੱਲਦਾ ਤੇ ਜਦੋਂ ਇਹ ਕਾਰਜ ਹੋ ਗਿਆ ਤਾਂ ਉਦੋਂ ਇਹ ਪਾਣੀ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਉਹ ਪਾਣੀ ਜਿਹੜਾ ਹੈਗਾ ਚਿੱਟੀ ਵੇਈਂ ਚ ਛਡਾ ਦੇਣਗੇ।
ਸਰ, ਕਿੰਨੇ ਪਿੰਡਾਂ ਨੂੰ ਮਤਲਬ ਇਹਦਾ ਬੈਨੀਫਿਟ ਹੋਣ ਵਾਲਾ ਹੈ?
ਇਹਦਾ ਸਾਰੇ ਇਲਾਕੇ ਨੂੰ ਬੈਨੀਫਿਟ ਆ, ਕਿਉਂਕਿ ਪਾਣੀ ਜਿੱਥੋਂ ਦੀ ਲੰਘੂਗਾ, ਇਹ ਧਰਤੀ ਵਿੱਚ ਰਿਚਾਰਜ ਹੋਊਗਾ। ਜਿਹੜਾ ਪਾਣੀ ਮੁੱਕ ਰਿਹਾ, ਸੁੱਕ ਰਿਹਾ, ਪਾਣੀ ਥੱਲੇ ਜਾ ਰਿਹਾ, ਉਹਦੀ ਰਿਚਾਰਜ ਮਿਲੂਗੀ। ਦੂਸਰਾ ਜਿਹੜਾ ਪਾਣੀ ਜਿਹੜਾ ਹੈਗਾ ਸਾਫ਼ ਪਾਣੀ ਚੱਲਣ ਨਾਲ ਚਿੱਟੀ ਵੇਈਂ 'ਚ, ਉਹਦੇ ਵਿੱਚ ਦੁਬਾਰਾ ਜਲਚਰ ਜੀਵ ਆ ਜਾਣਗੇ। ਜਿਹੜੀ ਜੇ ਕੋਈ ਥੋੜ੍ਹਾ ਬਹੁਤੀ ਗੰਦਗੀ ਪੈਂਦੀ ਵੀ ਹੈਗੀ ਆ, ਫਿਰ ਜਦੋਂ ਇਹ ਜਲਚਰ ਪਾਣੀ ਛੱਡਣ ਦੇ ਨਾਲ ਡਿਲੂਟ ਹੋ ਕੇ ਫਿਰ ਉਹਦੀ ਕੁਆਲਿਟੀ ਦੇ ਵਿੱਚ ਵੀ ਸੁਧਾਰ ਆਊਗਾ।
ਸਰ, ਰਣਨੀਤੀ ਬਣਾਈ ਜਾ ਰਹੀ ਹੈ?
ਉਹਦਾ ਕਰਕੇ ਹੀ ਜਿਹੜਾ ਹੈਗਾ ਪਾਣੀ ਛੱਡਣ ਨਾਲ, ਕਿਉਂਕਿ ਚਿੱਟੀ ਵੇਈਂ 'ਚ ਪਾਣੀ ਜਿਹੜਾ ਨੈਚੁਰਲ ਉਹ ਤਾਂ ਬੰਦ ਹੋ ਗਿਆ। ਹੁਣ ਦੁਬਾਰਾ ਕਿਉਂਕਿ ਕੋਰਟ ਨੇ ਕਿਹਾ ਵਾ ਕਿ ਸਾਡਾ 20% ਪਾਣੀ ਜਿਹੜਾ ਹੈਗਾ ਨੈਚੁਰਲ ਸੋਰਸ ਚੱਲਣਾ ਚਾਹੀਦਾ। ਸੋ ਇਹ 20% ਪਾਣੀ ਇਹਦੇ ਵਿੱਚ ਚਿੱਟੀ ਵੇਈਂ ਦੇ ਵਿੱਚ ਚੱਲੇ। ਜਿਸ ਤਰ੍ਹਾਂ ਇੱਥੋਂ 200 ਕਿਊਸਕ ਆ, ਹੋਰ ਇੱਕ ਦੋ ਥਾਵਾਂ ਦੇ ਉੱਤੋਂ ਜਿਹੜਾ ਹੈਗਾ ਉਹ ਪਾਣੀ ਅੱਗੇ ਵੀ ਜਿਹੜਾ ਹੈਗਾ 100 ਕਿਊਸਕ ਅਲਾਵਲਪੁਰ ਤੋਂ ਜਦੋਂ ਵਾਧੂ ਹੋਵੇ ਇਹਦੇ ਵਿੱਚ ਛੱਡਿਆ ਜਾਂਦਾ। ਸੋ ਇਹਦੇ ਵਿੱਚ ਪਾਣੀ ਦਾ ਵਹਾਅ ਚੱਲੂਗਾ ਤੇ ਇਹਦੇ ਨਾਲ ਪਾਣੀ ਧਰਤੀ ਥੱਲੇ ਰੀਚਾਰਜ ਵੀ ਹੋਊਗਾ ਤੇ ਉਹਦਾ ਜਿਹੜਾ ਹੈਗਾ ਧਰਤੀ ਹੇਠਲਾ ਪਾਣੀ ਦਾ ਸਤਰ ਵੀ ਉੱਚਾ ਹੋਊਗਾ ਤੇ ਦੂਸਰੀ ਆ ਜਿਹੜੀ ਹੈ ਬਾਰਿਸ਼ਾਂ ਦੇ ਟਾਈਮ ਜਿਹੜੀ ਹੜ੍ਹਾਂ ਦੀ ਸਮੱਸਿਆ ਆਉਂਦੀ ਉਹ ਖਤਮ ਹੋ ਜਾਊਗੀ।